ਮਾਮਾ, ਤੂੰ ਇਹ ਤੂੰ ਕੀ ਕਰ ਰਿਹਾ?
ਜੋ ਮੈਂ ਕਰ ਰਿਹਾ ਨਾ, ਚੰਗਾ ਕਰ ਰਿਹਾ। ਬਹੁਤ ਚਿਰ ਪਹਿਲਾਂ ਕਰ ਲੈਣਾ ਚਾਹੀਦਾ ਸੀ ਮੈਨੂੰ ਇਹ।
ਮਾਮਾ, ਮੈਂ ਤੇਰੀ ਧੀ ਆ।
ਬਕਵਾਸ ਨਾ ਕਰ। ਜਦੋਂ ਤੂੰ ਮੈਨੂੰ ਮਾਮਾ ਕਹਿੰਦੀ ਹੈ ਨਾ ਮਾਮਾ, ਜ਼ਹਿਰ ਵਰਗੀ ਲੱਗਦੀ ਹੈ ਤੂੰ ਮੈਨੂੰ। ਮਾਮਾ ਕਹਿਣਾ ਬੰਦ ਕਰ ਦੇ, ਬੰਦ।
ਫਿੱਟੇ ਮੂੰਹ ਮਾਮਾ ਤੇਰੇ, ਤੈਨੂੰ ਤਾਂ ਮਾਮਾ ਕਹਿਣ 'ਚ ਵੀ ਸ਼ਰਮ ਆਉਂਦੀ ਆ। ਮੈਂ ਤੇਰੀ ਧੀ ਨਾ ਸਹੀ, ਤੇਰੀ ਭੈਣ ਦੀ ਤਾਂ ਧੀ ਆ। ਮਾੜੀ ਮੋਟੀ ਤਾਂ ਸ਼ਰਮ ਕਰ।
ਮੈਨੂੰ ਲੱਗਦਾ ਨਾ, ਜਦੋਂ ਕਿ ਉਹ ਸਿੱਧੀ ਉਂਗਲ ਨਾਲ ਨਾ ਨਿਕਲੇ ਤਾਂ ਉਂਗਲ ਟੇਢੀ ਕਰ ਲੈਣੀ ਚਾਹੀਦੀ ਹੈ। ਐ ਨਹੀਂ ਮੰਨਣਾ ਤਾਂ ਉਂਗਲ ਟੇਢੀ ਕਰਨੀ ਪਊ ਮੈਨੂੰ, ਸਮਝ ਗਈ? ਮੰਨ ਜਾ, ਮੰਨ ਜਾ, ਮੈਂ ਤੈਨੂੰ ਕਿਹਾ ਤੈਨੂੰ। ਰੁਕ ਜਾ, ਕੋਈ ਗੱਲ ਨਹੀਂ। ਕਿੰਨਾ ਕੁ ਚਿਰ ਬਚ ਕੇ ਜਾਏਂਗੀ? ਇਸ ਵਾਰ ਨਹੀਂ ਤਾਂ ਅਗਲੀ ਵਾਰ ਸਹੀ। ਛੱਡਦਾ ਨਹੀਂ ਤੈਨੂੰ, ਛੱਡਦਾ ਨਹੀਂ।
ਇਹ ਇਹ ਕਿਹੋ ਜਿਹਾ ਇਨਸਾਨ ਆ? ਇਹਨੂੰ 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 ਪੂਰਾ ਸ਼ਰਮ ਨਹੀਂ ਆਈ। ਇਹ ਮੇਰੀ ਮੇਰੀ ਮਾਂ ਦਾ ਭਰਾ।
ਚੱਲ ਨਹੀਂ, ਮਨ 'ਚ ਵਹਿਮ ਰਹਿੰਦਾ ਵੀ ਤੜਕੇ ਸੰਗਰਾਂਦ ਤੇ ਨਹੀਂ ਆਇਆ ਗਿਆ ਆ, ਹੁਣ ਆਥਣ ਤਾਂ ਜਾਇਆ ਹੀ। ਚੱਲ ਵਹਿਮ ਪੂਰਾ ਹੋ ਗਿਆ। ਆ ਬੁੜੀਆਂ ਵੀ ਨਾ ਖਹਿੜਾ ਨਹੀਂ ਛੱਡਦੀਆਂ, ਗੱਲ ਗਾਹਾਂ ਦੀ ਗਾਹਾਂ ਤੋਰੀ ਜਾਣੀ। ਆ ਵੇਲਾ ਲਿਆ ਤਾਂ ਕੁੜੀ ਕਹੂ ਕਵੇਲਾ ਕਰਿਆ ਹੀ। ਚੱਲ ਰੱਜੋ ਤਾਂ ਕਹੂਗੀ, ਮਾਂ ਤੂੰ ਤਾਂ ਜਿੱਥੇ ਬਾਜ ਨੇ ਗੱਲਾਂ ਹੀ ਲੱਗ ਜਾਨੀ ਆ। ਰੱਜੋ, ਰੱਜੋ ਪੁੱਤ।
ਲੱਗਦਾ ਮਾਂ ਆ ਗਈ। ਮੈਂ ਮਾਂ ਨੂੰ ਦੱਸ ਨਾ ਦੇਵਾਂ, ਪਰ ਨਹੀਂ, ਘਰੇ ਕਲੇਸ਼ ਪੈ ਸਕਦਾ, ਕੁਝ ਵੀ ਹੋ ਸਕਦਾ। ਆ- ਆਈ ਮਾਂ।